ਮੇਰੇ ਕਰਤੇ ਇਕ ਖੇਲ ਰਚਾਇਆ, ਕੋਈ ਨਾ ਕਿਸ ਹੀ ਜਿਹਾ ਉਪਾਇਆ। ਇੱਕ ਜੈਸਾ ਦੂਸਰਾ ਪ੍ਰਭੂ ਨੇ ਬਣਾਇਆ ਹੀ ਨਹੀਂ। ਅਰਬਾਂ ਖਰਬਾਂ ਮਨੁੱਖ ਹੋ ਗੁਜ਼ਰੇ ਨੇ ਔਰ ਇੱਕ ਅੰਦਾਜ਼ੇ ਦੇ ਮੁਤਾਬਕ ਪੰਜ ਅਰਬ ਮਨੁੱਖ ਇਸ ਵਕਤ ਮੌਜੂਦ ਨੇ, ਅਗਾਂਹ ਹੁੰਦੇ ਰਹਿਣਗੇ। ਈਸ਼ਵਰ ਦੀ ਰਚਨਾ ਦੇ ਵਿੱਚ ਇੱਕ ਜੈਸਾ ਦੂਸਰਾ ਨਹੀਂ ਹੈ। ਮੇਰੇ ਕਰਤੇ ਇੱਕ ਖੇਲ ਰਚਾਇਆ, ਗੁਰੂ ਗ੍ਰੰਥ ਸਾਹਿਬ ਦਾ ਫੈਸਲਾ। ਮੇਰੇ ਕਰਤੇ ਇੱਕ ਖੇਲ ਰਚਾਇਆ, ਕੋਈ ਨਾ ਕਿਸ ਹੀ ਜਿਹਾ ਉਪਾਇਆ। ਇੱਕ ਜੈਸੇ ਦੂਸਰੇ ਦੇ ਨੈਣ ਨਕਸ਼ ਨਹੀਂ ਨੇ, ਇੱਕ ਜੈਸੀ ਦੂਸਰੇ ਦੀ ਆਵਾਜ਼ ਵੀ ਨਹੀਂ ਹੈ, ਇੱਕ ਜੈਸੀ ਦੂਸਰੇ ਦੀ ਚਾਲ ਵੀ ਨਹੀਂ ਹੈ ਔਰ ਇੱਕ ਜੈਸੀ ਦੂਸਰੇ ਦੀ ਉਂਗਲੀਆਂ ਦੀ ਛਾਪ ਵੀ ਨਹੀਂ ਹੈ। ਹਰ ਇੱਕ ਦੇ ਫਿੰਗਰਪ੍ਰਿੰਟ ਅਲੱਗ-ਅਲੱਗ ਨੇ, ਅੰਗੂਠਾ ਹਰ ਇੱਕ ਦਾ ਅਲੱਗ-ਅਲੱਗ। ਲੱਖਾਂ ਮਨੁੱਖੀ ਬੱਚੇ ਰੋਜ਼ ਜਨਮ ਲੈ ਰਹੇ ਨੇ, ਨਵਾਂ ਅੰਗੂਠਾ ਲਿਆ ਕੇ। ਪੁਰਾਣੇ ਜ਼ਮਾਨੇ ਤੇ ਦਸਤਖਤ ਬਸ ਅੰਗੂਠੇ ਦੇ ਮੰਨਦੇ ਸਨ, ਕਿਉਂਕਿ ਦਸਤਖਤ ਮਿਲਾਏ ਜਾ ਸਕਦੇ ਨੇ, ਲਿਖਤ ਮਿਲਾਈ ਜਾ ਸਕਦੀ, ਅੰਗੂਠਾ ਨਹੀਂ ਮੇਲ ਖਾਂਦਾ। ਹਰ ਇੱਕ ਦਾ ਅੰਗੂਠਾ ਹੀ ਅਲੱਗ-ਅਲੱਗ ਹੈ।